ਵਿਦੇਸ਼ 'ਚ ਬੈਠੇ ਵਿਅਕਤੀ ਨੇ Punjab 'ਚ ਕਰਾਇਆ ਕਿਸੇ ਦੇ ਘਰ ਤੇ ਹਮਲਾ, ਰੰਜਿਸ਼ ਦਾ ਲਿਆ ਇੰਜ ਬਦਲਾ, ਪੁਲਿਸ ਨੇ ਦੋਸ਼ੀਆਂ ਨੂੰ ਦਬੋਚਿਆ। ਜੀ ਹਾਂ, ਵਿਦੇਸ਼ ਦੇ ਵਿੱਚ ਬੈਠੇ ਅਵਰੀਤ ਨੇ ਅਰਸ਼ਦੀਪ ਦੇ ਨਾਲ ਚੱਲਦੀ ਤਕਰਾਰ ਤੇ ਭਾਰਤ ਦੇ ਵਿੱਚ ਅਰਸ਼ਦੀਪ ਦੇ ਘਰ ਤੇ ਹਮਲਾ ਕਰਵਾਇਆ, ਪਰ ਪੁਲਿਸ ਨੇ ਵੀ ਦੋਸ਼ੀਆਂ ਨੂੰ ਅੜਿੱਕੇ ਲੈ ਲਿਆ। ਪੂਰੀ ਜਾਣਕਾਰੀ ਦਿੱਤੀ ਸੰਗਰੂਰ ਐਸਐਸਪੀ ਸਰਤਾਰ ਸਿੰਘ ਨੇ। ਉਹਨਾਂ ਦੀ ਜ਼ੁਬਾਨੀ ਜਾਣਦੇ ਹਾਂ ਕਿ ਆਖਿਰ ਮਾਮਲਾ ਹੈ ਕੀ ਸੀ ਤੇ ਇਸ ਵਿਅਕਤੀ ਦੇ ਵੱਲੋਂ ਵਿਦੇਸ਼ ਦੇ ਵਿੱਚ ਬੈਠ ਕੇ ਏਡੀ ਵੱਡੀ ਘਟਨਾ ਨੂੰ ਅੰਜਾਮ ਕਿਉਂ ਦਿੱਤਾ ਗਿਆ, ਕੀ ਤਕਰਾਰ ਸੀ, ਕੀ ਰੰਜਿਸ਼ ਸੀ।
ਜੀ, ਚਾਰ ਤੇ ਪੰਜ ਅਗਸਤ ਦੀ ਦਰਮਿਆਨੀ ਰਾਤ ਨੂੰ ਪਿੰਡ ਹਸਨਪੁਰ ਅ, ਅ, ਥਾਣਾ ਸਦਰ ਧੂਰੀ ਦੇ ਵਿੱਚ ਸਾਨੂੰ ਪਤਾ ਚੱਲਿਆ ਕਿ ਇੱਕ ਫਾਇਰਿੰਗ ਦੀ ਘਟਨਾ ਹੋਈ ਹੈ। ਜਦੋਂ ਇੰਟੀਮੇਸ਼ਨ ਮਿਲੀ ਪੰਜ ਸਵੇਰ ਦੀ ਰਾਤ, ਅ, ਪੰਜ ਸਵੇਰ ਨੂੰ, ਤਾਂ ਫਿਰ ਸਾਡੀ ਟੀਮਸ ਨੇ ਤੁਰੰਤ ਐਫ ਆਈ ਆਰ ਰਜਿਸਟਰ ਕੀਤੀ ਇੱਕ ਸੌ ਪਚਾਨਵੇਂ ਨੰਬਰ ਥਾਣਾ ਸਦਰ ਧੂਰੀ 'ਚ ਅਤੇ ਇਸ ਦੀ ਤਫਤੀਸ਼ ਸ਼ੁਰੂ ਕੀਤੀ। ਪਤਾ ਚੱਲਿਆ ਕਿ ਜਿਹੜੇ ਕੁਲਵਿੰਦਰ ਸਿੰਘ ਹੈ, ਜਿਨ੍ਹਾਂ ਦੇ ਘਰ ਦੇ ਬਾਹਰ ਫਾਇਰਿੰਗ ਹੋਈ ਹੈ, ਉਹਨਾਂ ਦਾ ਹੀ ਰਿਸ਼ਤੇਦਾਰ ਸੀਗਾ ਹਰਮਨਪ੍ਰੀਤ ਸਿੰਘ, ਜੋ ਪਿੰਡ ਮੂਲੋਵਾਲ ਦਾ ਰਹਿਣ ਵਾਲਾ ਹੈ, ਜਿਸ ਦੀ ਵੀ ਇਸ ਘਟਨਾ ਵਿੱਚ ਸ਼ਮੂਲੀਅਤ ਸੀ। ਜਦੋਂ ਹਰਮਨਪ੍ਰੀਤ ਸਿੰਘ ਨੂੰ ਹਿਰਾਸਤ 'ਚ ਲੈ ਲਿਆ ਗਿਆ ਤੇ ਉਸ ਤੋਂ ਬਾਅਦ ਪਿੱਛੇ ਤਫਤੀਸ਼ ਕੀਤੀ ਗਈ ਤਾਂ ਤਾਰ ਜੁੜੇ, ਪਤਾ ਚੱਲਿਆ ਕਿ ਤਿੰਨ ਦੋਸ਼ੀ ਹੋਰ ਸੀਗੇ, ਤਰਨਵੀਰ ਸਿੰਘ, ਨਿਤਿਸ਼ ਭੱਟੀ ਅਤੇ ਗੁਰਨੂਰ। ਇਹਨਾਂ ਚੋਂ ਦੋ ਸ਼ਹੀਦ ਭਗਤ ਸਿੰਘ ਨਗਰ ਦੇ ਰਹਿਣ ਵਾਲੇ ਸੀ ਤੇ ਇੱਕ ਹੁਸ਼ਿਆਰਪੁਰ ਦੇ। ਇਹ ਫਾਇਰਿੰਗ ਕਰਕੇ ਗਏ ਸੀ ਤੇ ਇਹਨਾਂ ਨੂੰ ਪੁਲਿਸ ਟੀਮ ਨੇ ਅਗਲੇ ਦਿਨ ਕਾਬੂ ਕਰ ਲਿਆ, ਅਰੈਸਟ ਕਰ ਲਿਆ। ਅ, ਦੁਸ਼ਮਣੀ ਕੱਢਣ ਲਈ ਫਾਇਰਿੰਗ ਦਾ ਇਨਸੀਡੈਂਟ ਕਰਵਾਇਆ। ਅਸੀਂ ਇਸ ਦੀ ਪ੍ਰੋਪਰ ਥੋਰੋ ਚੈਕਿੰਗ ਕਰਵਾ ਰਹੇ ਹਾਂ, ਸਾਰੀ ਤਫਤੀਸ਼ ਕਰ ਰਹੇ ਹਾਂ। ਕੁੱਲ ਰਿਕਵਰੀ ਇਸ ਮੁਕੱਦਮੇ 'ਚ ਹਾਲੇ ਤੱਕ ਤਿੰਨ ਦੇਸੀ ਪਿਸਤੌਲ, ਤਿੰਨ ਮੈਗਜ਼ੀਨ, ਇੱਕ ਬੋਲੈਰੋ ਕਾਰ ਅਤੇ ਇੱਕ ਮੋਟਰਸਾਈਕਲ ਦੀ ਹੋ ਚੁੱਕੀ ਹੈ ਤੇ ਹਲੇ ਤਫਤੀਸ਼ ਜਾਰੀ ਹੈ।
ਸਰ, ਜਿਹੜੀ ਇਹ ਲੜਾਈ ਹੋਈ ਹੈਗੀ, ਇਹ ਅ, ਜਿਸ ਦੇ ਵਿੱਚ ਦੱਸਿਆ ਗਿਆ ਕਿ ਅਰਸ਼ਦੀਪ ਸਿੰਘ, ਕਿਸ ਕਿਸ ਤਰ੍ਹਾਂ ਦੀ ਲੜਾਈ ਹੋਈ ਸੀ?
ਬੇਸਿਕਲੀ ਕੀ ਹੈ ਜੀ, ਇਹਨਾਂ ਦਾ ਡਿਸਪਿਊਟ ਬਾਹਰ ਹੀ ਹੈਗਾ ਆਪਸੀ, ਜੋ ਵੀ ਇਹਨਾਂ ਦੀ ਉੱਥੇ ਡਿਸਪਿਊਟ ਹੈ, ਇਸ ਦੇ ਬਾ- ਬਾਰੇ ਅਸੀਂ ਹੋਰ ਡਿਟੇਲਸ ਉਹਨਾਂ ਤੋਂ ਲੈ ਰਹੇ ਹਾਂ, ਜਿਹੜੇ ਮਿਸਟਰ ਕੁਲਵਿੰਦਰ ਸਿੰਘ ਅ, ਦੇ ਬੇਟੇ ਅਰਸ਼ਦੀਪ ਹੈ, ਉਹਨਾਂ ਤੋਂ ਕਿ ਉੱਥੇ ਇਹਨਾਂ ਦਾ ਕੀ ਇਸ਼ੂ ਹੈਗਾ ਤੇ ਉਸ ਦੇ ਅ, ਮੈਂ ਕਹਾਂਗਾ ਕਿ ਅ, ਲਗਾਤਾਰਤਾ ਵਿੱਚ ਹੀ ਉਹਨਾਂ ਤੇ ਪ੍ਰੈਸ਼ਰ ਐਗਜ਼ਰਟ ਕਰਨ ਲਈ ਇਹ ਇੱਥੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।
ਇਹ ਅਵਰੀਤ ਸਿੰਘ ਹੈ ਸਰ ਜਿਹੜਾ, ਇਹਦੇ ਕੋਈ ਪੁਰਾਣੇ ਸੰਬੰਧ ਨੇ ਜਿਵੇਂ ਸ਼ੇਰੋਂ ਦੇ ਵਿੱਚ ਕਿਸੇ ਹੋਰ ਵੀ ਅ, ਤਰ੍ਹਾਂ ਦੇ ਜਿਹੜੇ ਅ, ਇਸ ਤਰ੍ਹਾਂ ਦੇ ਹੋਰ ਵੀ ਜਿਵੇਂ ਪਾਏ ਗਏ ਨੇ, ਹੋਰ ਤਰ੍ਹਾਂ ਦੇ ਲੋਕਾਂ ਨਾਲ ਵੀ ਸੰਬੰਧ ਕਿਸ ਤਰ੍ਹਾਂ ਦਾ?
ਨ- ਨਹੀਂ ਜੀ, ਫਿਲਹਾਲ ਐਜਾ ਨਹੀਂ ਪਤਾ ਚੱਲਿਆ ਹੈ, ਲੇਕਿਨ ਜੋ ਵੀ ਇਹਨਾਂ ਨੇ ਪੂਰੀ ਵਾਰਦਾਤ ਕਰਾਈ ਹੈ ਕਿ ਇੱਕ ਥਾਂ ਤੋਂ ਲੋਕਾਂ ਨੂੰ ਵੈਪਨ ਦਵਾਏ, ਫਿਰ ਦੂਸਰੀ ਥਾਂ ਤੋਂ ਜਿਹੜੇ ਬੰਦੇ ਅਰੇਂਜ ਕੀਤੇ ਜਿਨ੍ਹਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ, ਉਹ ਸਾਰਾ ਮੋਬਿਲਾਈਜੇਸ਼ਨ ਇਹ ਅਵਰੀਤ ਨੇ ਹੀ ਕਰਵਾਈ ਹੈ।
ਪੈਸੇ ਵਗੈਰਾ ਵੀ ਲੈਣ ਦੇਣ
ਕਾਰਵਾਈ ਕਰਾ?
ਜੀ ਬਿਲਕੁਲ, ਜਿਹੜਾ ਪੈਸੇ ਦਾ ਹੀ ਤੁਸੀਂ ਦੇਖੋਗੇ, ਪ੍ਰੈਸ ਨੋਟ ਵੀ ਅਸੀਂ ਮੈਂਸ਼ਨ ਕੀਤਾ ਹੈ ਕਿ ਜਿਹੜੇ ਵੈਪਨ ਵੀ ਦਿੱਤੇ ਹੈ ਤੇ ਔਰ ਜਿਹੜਾ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਦੋਵਾਂ ਵਾਸਤੇ ਪੈਸੇ ਦੀ ਪ੍ਰੋਮਿਸ ਨੂੰ ਅੰਜਾ ਨੂੰ ਅ, ਪਹਿਲਾਂ ਦੱਸਿਆ ਗਿਆ ਸੀਗਾ ਕਿ ਤੁਹਾਨੂੰ ਇਸ ਦੇ ਵਾਸਤੇ ਮੋਟੀ ਰਕਮ ਦਿੱਤੀ ਜਾਊਗੀ।
ਹਥਿਆਰਾਂ ਦੀ ਸਪਲਾਈ ਬਾਰੇ ਸਰ ਕੁਝ ਪਤਾ ਲੱਗਿਆ ਵੀ ਕਿੱਥੋਂ ਇਹ ਹਥਿਆਰ ਆਏ?
ਜੀ ਬਿਲਕੁਲ, ਜਿਹੜੇ।